ਛੇ ਵਜੇ ਆ ਕੇ ਪੰਜਾਬ ਪੁਲਿਸ ਨੇ ਚੱਕ ਲਿਆ ਤੇ ਮੈਨੂੰ ਗੱਡੀ 'ਚ ਬਿਠਾ ਲਿਆ ਤੇ ਮੈਂ ਉੱਥੋਂ ਦੌੜਨ 'ਚ ਕਾਮਯਾਬ ਰਿਹਾ। ਕਿਲੋਮੀਟਰ ਮੇਰੇ ਮਗਰ ਵੀ ਭੱਜੇ, ਕਈ ਛੱਤਾਂ ਵੀ ਟੱਪੀਆਂ ਤੇ ਸੌਰੀ ਕਹਿਣਾ, ਸੌਰੀ ਤੋਂ ਪੰਜਾਬ ਪੁਲਿਸ ਵੀ ਤੁਹਾਨੂੰ ਮੈਂ ਤੁਹਾਡੇ ਹੱਥ ਨਹੀਂ ਆ ਸਕਿਆ, ਸੌਰੀ ਕਹਿਣਾ ਯਾਰ, ਇਸ ਦੀ ਕੋਈ ਨਵੀਂ ਧਾਰਾ ਨਾ ਲਾ ਦਿਓ, ਕਿਉਂਕਿ ਮੈਂ ਸੰਘਰਸ਼ 'ਚ ਪਹੁੰਚਣਾ ਸੀ, ਮਿੱਥਿਆ ਸੀ। ਸੋ ਜਦੋਂ ਮੈਂ ਭੱਜਿਆ ਨਾ, ਮੈਂ ਕੰਧ ਟੱਪ ਕੇ ਇੱਕ ਹਿੰਦੂ ਪਰਿਵਾਰ ਦੇ ਘਰੇ ਰਤਨ ਜੀ ਸ਼ਰਨ ਲਈ, ਤੋ ਹਿੰਦੂ ਪਰਿਵਾਰ ਨੇ, ਮਾਤਾ ਨੇ ਮੈਨੂੰ ਚਾਹ ਪਾਣੀ ਛਕਾਇਆ ਬਿਨ ਕਿਸੇ ਡਰ ਤੋਂ, ਕਹਿੰਦੀ ਬੈਠ ਬੇਟਾ, ਮੈਂ ਆਪਣੀ ਆਇਡੈਂਟੀਟੀ ਦੱਸੀ ਤੇ ਆਹ ਲੋਈ ਉਹਨਾਂ ਦੀ ਆ, ਲੋਈ ਦੇ ਕੇ ਚਾਹ ਪਾਣੀ ਪਾ ਕੇ ਪਿਆ ਕੇ ਆਪਦਾ ਬੱਚਾ ਮੈਨੂੰ ਸੇਫ ਭੇਜਿਆ। ਫਿਰ ਇੱਕ ਸਿੱਖ ਪਰਿਵਾਰ ਦੇ ਘਰੇ ਆਇਆ, ਉੱਥੇ ਆਹ ਸਰੋਪਾ ਸਾਹਿਬ ਦੀ ਬਖਸ਼ਿਸ਼ ਹੋਈ। ਸੋ ਇਹ ਕਦਰਾਂ ਕੀਮਤਾਂ ਲੈ ਕੇ ਅਸੀਂ ਇਸ ਧਰਨੇ 'ਚ ਆਏ ਹਾਂ। ਸਾਨੂੰ ਤੁਸੀਂ ਰੋਕ ਦੋਗੇ? ਤੁਹਾਡੀਆਂ ਰੋਕਾਂ ਟੋਕਾਂ, ਇਹਨਾਂ ਦੀਆਂ ਰੋਕਾਂ ਟੋਕਾਂ ਨਾ ਸਾਡੀਆਂ ਜੁੱਤੀ ਦੀਆਂ ਨੋਕਾਂ ਨੇ, ਐ ਉਡਾ ਦਈਏ ਰੋਕਾਂ ਟੋਕਾਂ ਜੇ ਨੌਜਵਾਨੀ ਨੂੰ ਕਹਿ ਦਈਏ। ਪਰ ਕਿਸਾਨ ਜਥੇਬੰਦੀ ਨੇ ਜਿਹੜੀ ਸਾਨੂੰ ਕਾਲ ਦਿੱਤੀ ਹੈ ਵੀ ਜ਼ਾਬਤੇ 'ਚ ਰਹਿਣਾ, ਜ਼ਾਬਤੇ 'ਚ ਰਹਿ ਕੇ ਇੱਥੇ ਆਏ ਹਾਂ। ਅਸੀਂ ਕੀ ਅੱਜ ਲੈ ਕੇ ਆਏ ਹਾਂ ਭਰਾ ਜੀ ਦੱਸਿਓ? ਮੇਰੇ ਹੱਥ 'ਚ ਕੋਈ ਬੰਬ ਗੋਲੀ ਹੈ ਜਾਂ ਮੇਰੇ ਕੋਲ ਕੋਈ ਤਲਵਾਰ ਹੈ ਜਾਂ ਮੇਰੇ ਕੋਲ ਕੋਈ ਰਿਵਾਲਵਰ ਹੈ? ਅਸੀਂ ਹਥਿਆਰਾਂ ਦੀ ਗੱਲ ਛੱਡਤੀ, ਪਰ ਗੁਰੂ ਸਾਹਿਬ ਨੇ ਸਾਨੂੰ ਕੀ ਫੜਾਇਆ ਸੀ? ਗੁਰੂ ਸਾਹਿਬ ਨੇ ਕੀ ਕਿਹਾ ਸੀ? ਜੇ ਜ਼ੁਲਮ ਕਰਨਾ ਪਾਪ ਹੈ ਤਾਂ ਜ਼ੁਲਮ ਸਹਿਣਾ ਉਸ ਤੋਂ ਵੱਡਾ ਪਾਪ ਹੈ। ਜੇ ਜ਼ੁਲਮ ਦੇ ਖਿਲਾਫ ਤੁਸੀਂ ਤਲਵਾਰ ਚੱਕ ਸਕਦੇ ਹੋ, ਚੁਰਾਸੀ 'ਚ ਚੱਕੀ, ਸਾਡਾ ਵੱਡਾ ਨੁਕਸਾਨ ਹੋਇਆ, ਪਰ ਬਜ਼ੁਰਗਾਂ ਨੇ ਸਾਨੂੰ ਸਮਝਾਇਆ ਤੇ ਕਹਿਤਾ ਵੀ ਅਸੀਂ ਹਥਿਆਰ ਛੱਡਤੇ, ਅਸੀਂ ਵਿਚਾਰਾਂ ਦੀ ਲੜਾਈ ਲੜਾਂਗੇ। ਤੇ ਵਿਚਾਰਾਂ ਵਿਚਾਰਾਂ ਦਾ ਅੱਜ ਸਾਡਾ ਗਲਾ ਘੋਟਿਆ ਜਾ ਰਿਹਾ। ਸੋ ਇਹ ਆਵਾਜ਼ ਇਹ ਆਵਾਜ਼ ਅੱਜ ਜਿਹੜੀ ਭਾਨੇ ਸਿੱਧੂ ਦੇ ਰੂਪ 'ਚ ਆਈ ਹੈ ਨਾ, ਮਸਲਾ ਭਾਨਾ ਸਿੱਧੂ ਨਹੀਂ ਆ, ਮਸਲਾ ਲੱਖਾ ਸਿਧਾਣਾ ਨਹੀਂ ਆ, ਮਸਲਾ ਸਹਿਣੇ ਵਾਲਾ ਸਰਪੰਚ ਨਹੀਂ ਆ। ਇਹ ਸੋਹਣੇ ਦੇਸ਼ ਪੰਜਾਬ ਦੇ ਮੂਹਰੇ ਅਸੀਂ ਕੀ ਆ? ਸਾਡੇ ਪੁਰਖਿਆਂ ਨੇ ਬੰਦ-ਬੰਦ ਕਟਾਇਆ, ਖੋਪੜੀਆਂ ਲਹਾ ਕੇ ਸਾਨੂੰ ਇਹ ਇਹ ਪਾਤਸ਼ਾਹੀਆਂ ਬਖਸ਼ੀਆਂ। ਸਾਡੇ ਤੇ ਜਿੰਨਾ ਮਰਜ਼ੀ ਤਸੱਦਦ ਹੋ ਜੇ, ਅੱਜ ਜਿਹੜਾ ਉੱਠਿਆ, ਅੱਜ ਪੰਜਾਬ ਉੱਠਿਆ ਆਮ ਆਦਮੀ ਦੇ ਖਿਲਾਫ, ਆਮ ਆਦਮੀ ਪਾਰਟੀ ਦੀਆਂ ਨੀਤੀਆਂ ਦੇ ਖਿਲਾਫ। ਅੱਜ ਕਿਸਾਨ ਉੱਠਿਆ, ਅੱਜ ਮਜ਼ਦੂਰ ਉੱਠਿਆ, ਅੱਜ ਨੌਜਵਾਨ ਉੱਠਿਆ, ਅੱਜ ਇੱਕ ਔਰਤ ਵਰਗ ਉੱਠੀ ਹੈ। ਸੋ ਇਹਨਾਂ ਦੀਆਂ ਜੜ੍ਹਾਂ 'ਚ ਮੈਂ ਕਹਿਣਾ ਉਹਨੂੰ ਉਦੋਂ ਤੱਕ ਕਿਸੇ ਨੌਜਵਾਨ ਨੇ ਟਿਕ ਕੇ ਨਹੀਂ ਬੈਠਣਾ ਜਿੰਨਾ ਚਿਰ ਇਹਨਾਂ ਦਾ ਤਖਤਾ ਆਪਾਂ ਪਲਟ ਨਹੀਂ ਦਿੰਦੇ।
ਹੁਣ ਅਗਲੀ ਕਾਰਵਾਈ ਕੀ ਆ? ਤੁਸੀਂ ਇੱਥੇ ਬੈਠੇ ਹੋ ਰੋਡ ਤੇ, ਰੋਡ ਜਾਮ ਕਰਤਾ, ਆਮ ਲੋਕਾਂ ਨੂੰ ਵੀ ਪਰੇਸ਼ਾਨੀ ਆ ਰਹੀ ਹੈ ਇਸ ਦੀ।
ਸੋ ਜਦੋਂ ਐਡੇ ਐਡੇ ਤਸੱਦਦ ਹੋ ਰਿਹਾ, ਫਿਰ ਇਹ ਛੋਟੀਆਂ-ਮੋਟੀਆਂ ਪਰੇਸ਼ਾਨੀਆਂ ਤਾਂ ਝੱਲਣੀਆਂ ਪੈਣਗੀਆਂ। ਮੈਨੂੰ ਮੈਂ ਮੈਂ ਇੱਥੇ ਕਿਉਂ ਆ ਗਿਆ? ਮੈਂ ਕੋਈ ਅੱਜ ਕੋਈ ਲੀਡਰ ਆਇਆ ਇੱਥੇ? ਅਸੀਂ ਅਸੀਂ ਆਏ ਆ, ਅਸੀਂ ਜਿਹੜੇ ਪੰਜਾਬ ਨੂੰ ਪਿਆਰ ਕਰਦੇ ਆ, ਅਸੀਂ ਜਿਹੜੇ ਪਰਚਿਆਂ ਤੋਂ ਖਰਚਿਆਂ ਤੋਂ ਨਹੀਂ ਡਰਦੇ, ਅਸੀਂ ਉਹ ਆਏ ਆ। ਇਸ ਤੋਂ ਪਹਿਲਾਂ ਤੁਸੀਂ ਪੁੱਛਿਆ ਕੀ ਹੋਊਗਾ? ਇਸ ਤੋਂ ਪਹਿਲਾਂ ਪਾਕਿਸਤਾਨ ਦੀ ਫੌਜ ਖੜੀ ਹੈ, ਪਾਕਿਸਤਾਨ ਦਾ ਬਾਰਡਰ ਹੈ ਸਾਡੇ ਵਾਸਤੇ। ਜਦੋਂ ਅਸੀਂ ਚਾਈਨਾ ਦੇ ਬਾਰਡਰ ਤੇ ਸਾਡਾ ਫੌਜੀ ਸ਼ਹੀਦ ਹੋਵੇ ਤਾਂ ਭਾਰਤ ਮਾਤਾ ਲਈ ਸ਼ਹੀਦ ਹੋ ਗਿਆ। ਅੱਜ ਜਦੋਂ ਇੱਥੇ ਹੱਕ ਮੰਗਣ ਆਏ ਆ, ਅੱਜ ਅਸੀਂ ਖਾਲਿਸਤਾਨੀ, ਵੱਖਵਾਦੀ, ਅੱਤਵਾਦੀ, ਗੈਂਗਸਟਰ, ਅੱਜ ਅਸੀਂ ਕੀ ਨਾ ਕੀ ਕੀ ਨਾਮਾਂ ਸਰਕਾਰਾਂ ਸਾਨੂੰ ਦੇ ਰਹੀਆਂ। ਸੋ ਇਹ ਇਸ ਦੇ ਖਿਲਾਫ ਸਾਡਾ ਰੋਹ ਨਿਕਲ ਕੇ ਜਵਾਨੀ ਦਾ ਆਇਆ ਸਾਹਮਣੇ।